ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਸਭ ਠੀਕ ਠਾਕ ਹੈ? ਬਲੌਗ ਦੀ ਲੱਗੇ ਆਂ ਸ਼ੁਰੂਆਤ ਕਰਨ। ਅੱਜ ਲੱਗੇ ਆਂ ਬਾਈ ਆਪਾਂ ਸਬਜ਼ੀਆਂ ਲਾਣ, ਬੀਜ ਲਿਆਏ ਦੇ ਆਪਾਂ। ਘੀਆ ਆ ਗਏ ਦੋ ਤਰ੍ਹਾਂ ਕੇ, ਤੋਰੀਆਂ ਆ ਗਏ, ਕਰੇਲੇ, ਕੱਕੜੀਆਂ, ਹੋਰ ਖਾਸੀ ਆਈਟਮਾਂ ਲਿਆਏ ਦੇ ਬਾਈ, ਭਰਿੰਡੀ ਲਿਆਏ ਦੇ, ਹਾੜੂ ਧਨੀਆ ਲਿਆਏ ਦੇ। ਬਾਈ ਆਪਾਂ ਨੇ ਛੋਟੀ ਜਿਹੀ ਦੈੜੀ ਰੱਖੀ ਵੀ ਹੈ, ਮਤਲਬ ਸਬਜ਼ੀ ਵਾਸਤੇ, ਕੋਈ ਐਡੀ ਜ਼ਿਆਦਾ ਨਹੀਂ ਹੈ, 10 ਖਣ ਹੋਣੇ ਜ਼ੋਰ ਲਾ ਕੇ। ਸਾਰਾ ਸਾਲ ਆਪਾਂ ਸਬਜ਼ੀ ਮੁੱਲ ਨਹੀਂ ਲੈਂਦੇ ਹੈਗੇ, ਹੋਇਆ ਕਦੇ ਗਏ ਵੇ ਕੋਈ ਚੀਜ਼ ਲਿਆਏ। ਇਹ ਵੀ ਇਸ ਮਾ ਤੇ ਬਾਈ ਦੋ ਲੋ ਗੋਭੀ ਕੇ ਖਾ ਲਏ ਆਪਾਂ ਨੇ। ਇਹ ਵੀ ਇਸ ਮਾ ਲੱਗੇ ਜੀ ਭਰਿੰਡੀ, ਮਟਰ ਆਪਣਾ ਚੱਲ ਰਿਹਾ। ਭਰਿੰਡੀ ਲੱਗ ਜੇਗੀ, ਹਾੜੂ ਧਨੀਆ ਲੱਗ ਜੇਗਾ, ਦੋ ਤਰ੍ਹਾਂ ਕੀ ਘੀਆ ਲੱਗ ਜੇਗੀ, ਤੋਰੀਆਂ ਹੋ ਜਾਏਗੀਆਂ, ਕਰੇਲੇ ਹੋ ਗਏ, ਟਮਾਟਰਾਂ ਕੀ ਬੇਲਾਂ ਚੜ੍ਹ ਗਈਆਂ। ਠੀਕ ਹੈ ਜੀ। ਪਿੱਛੇ ਆਪਾਂ ਨੇ ਬਾਈ ਸਾਰਾ ਸਾਫ਼ ਕਰ ਦਿਆ A to Z। ਪਿੱਛੇ ਵੀ ਆਪਣੇ ਮਤਲਬ ਖਾਸੀ ਜਗ੍ਹਾ ਰੱਖੀ ਵੀ ਹੈ, ਮਿੱਟੀ ਲਾਈ ਵੀ ਹੈ ਚੁਫੇਰੇ। ਉੱਥੇ ਆਪਾਂ ਲਾਵੇਂ ਘੀਆ ਕੇ ਬੀਜ। ਦਿਖਾਵਾਂ ਬਾਈ ਤੁਹਾਨੂੰ ਚੁਫੇਰੇ ਘੁੰਮ ਕੇ ਘਰ ਕੇ ਨੇੜੇ। ਅੱਜ ਸਾਰਾ ਸਾਫ਼ ਕਰਾਇਆ ਮੈਂ ਸਵੇਰ ਕਾ ਘਰਾਂ ਦਾ। ਅੱਜ ਦਿਨ ਐਤਵਾਰ ਦਾ, ਕੰਮ ਕਿਤੇ ਆਪਾਂ ਗਏ ਨਹੀਂ ਪਹਿਲਾਂ। ਇਹ ਪਾਣੀ ਵਾਲਾ ਟੋਆ ਬਾਈ ਆਪਾਂ ਨੇ ਮਤਲਬ ਇਮਾ ਸਾਰਾ ਸਮਾਨ ਪੱਟ ਪੁੱਟ ਕੇ ਖੱਬਲ ਖੋਲਾ ਸਾਰਾ ਸਾਫ਼ ਕਰ ਦਿਆ। ਲਾ ਦੀ ਬਾਈ ਆਪਾਂ ਨੇ ਸਿਰੇ ਤੱਕ ਸਫਾਈ ਕੀ ਲਾਈਨ। ਠੀਕ ਹੈ ਬਾਈ, ਆਪਾਂ ਇਸਕੇ ਨੇੜੇ ਨੇੜੇ ਲਾਵੇਂ ਬਾਈ ਘੀਆ ਕੀ ਬੇਲਾਂ, ਫਿਰ ਆਪਾਂ ਕੰਧ ਪਰ ਚੜ੍ਹਾ ਦੇਂਗੇ। ਨੇੜੇ ਨੇੜੇ ਬੀਜ ਲਾ ਦੇਂਗੇ ਚਾਰ ਚਾਰ ਪੰਜ ਪੰਜ। ਇਹ ਪਿੱਛੇ ਵੇਸਟਿੰਗ ਪਾਣੀ ਆਵਾ ਬਾਈ ਆਪਣਾ, ਇਹ ਟੋਆ ਪਟਾਇਆ ਵਾ। ਇਹ ਚਰੀ ਵਾਲੇ ਖੇਤ ਮਾ ਕਣਕ ਚੈੱਕ ਕਰੋ ਬਾਈ, ਕਿੰਨੀ ਸੋਹਣੀ ਸੁਨੱਖੀ ਕਣਕ ਹੈ। ਲੈ ਬਾਈ, ਚਰੀ ਵਾਲੇ ਖੇਤ ਮਾ ਬਾਈ ਦੇਖ ਲਿਆ ਜੀ, ਕਣਕ ਹੁੰਦੀ ਨਹੀਂ ਹੈ, ਕਿੰਨੀ ਕੰਮੀ ਕਣਕ ਹੋਈ ਹੈ ਐਤਕੀ। ਬਾਈ ਮੈਂ ਇੱਕ ਚੀਜ਼ ਨੋਟ ਕਰੀ ਹੈ, ਮਤਲਬ ਬਾਹੀ ਦਾ ਬਹੁਤ ਫਰਕ ਹੈ। ਖੜੀਆਂ ਟਰਾਲੀਆਂ ਆਪਣੀਆਂ, ਹਰਵਿੰਦਰ ਕੌਰ ਭੰਗੂ, ਪਰਮਵੀਰ ਸਿੰਘ ਭੰਗੂ, ਜੋੜਾ ਖੜਿਆ ਆਪਣਾ। ਬਾਹੀ ਦਾ ਬਹੁਤ ਅੰਤਰ ਹੈ ਬਾਈ, ਜਿੰਨੀ ਐਤਕੀ ਬਾਹੀ ਮੈਂ ਕਰੀ ਹੈ, ਇੰਨੀ ਕਦੇ ਬਾਹੀ ਨਹੀਂ ਕਰੀ ਤੀ। ਇਹ ਸਾਰਾ ਸਾਫ਼ ਸਫਾਈ ਕਰਾਈ ਹੈ ਬਾਈ ਲਾਗ ਲਾਗ ਤੇ। ਕਬਾੜ ਕੂੜ ਚੱਕ ਕੇ ਟੋਏ ਮਾ ਪਵਾ ਦਿਆ। ਬੰਦੇ ਲਾ ਰਹੇ ਆ ਆਪਣੇ ਸਬਜ਼ੀ ਭਾਜੀ ਅੱਗੇ। ਕੁਛ ਉਰੇ ਨੇੜੇ ਨੇੜੇ ਬੀਜ ਲਾ ਦੇ ਘੀਆ ਕੇ, ਫਿਰ ਕੰਧ ਪਰ ਤਾਰ ਬੰਨ੍ਹ ਕੇ ਆਪਣੀ ਚੜ੍ਹਾ ਦੇ ਆ ਬਾਈ, ਘੀਆ ਉਤਰੀ ਜਹਾ ਬਥੇਰੀ। ਜਿਹੜੀਆਂ ਬਾਈ ਆਪਾਂ ਲਾਈਟਾਂ ਲਿਆਏ ਤੇ ਕੱਲ੍ਹ, ਉਹ ਸਾਰੀਆਂ ਖੋਲ੍ਹ ਲੀਆਂ ਤੀ ਆਪਾਂ ਨੇ। ਇਹਨਾਂ ਦਾ ਗੈਸ ਵੈਲਡਿੰਗ ਲਵਾਉਣਾ ਉਰੇ, ਟਾਂਕਾ ਲਵਾਉਣਾ ਜੜ ਮਾ, ਫਿਰ ਬਾਈ ਟੁੱਟਦੀ ਨਹੀਂ ਹੈਗੀ ਲਾਈਟ। ਜਿਸ ਤਰ੍ਹਾਂ ਇਹ ਪਹਿਲਾਂ ਵਾਲੀ ਲਾਈਟ ਹੈ, ਉਹ ਪੁਰਾਣੀ ਲਾਈਟ ਹੈ ਆਪਣੇ ਬਸ ਸੇਮ ਉਹੀ ਚੀਜ਼। ਇਹ ਤਿੜੀ ਵੀ ਹੈ ਦੇਖੋ ਨੇੜੇ ਤੇ, इसके भी गैस वेल्डिंग ਲਵਾਣਾ। ਅੱਜ ਬਾਈ ਘਨੌਰ ਬੰਦ ਤਾ ਐਤਵਾਰ ਕਰਕੇ, यो भी लाइट इसके गैल की है सेम। यो तो इस तरह ਟੁੱਟ ਜਾ ਬਾਈ, ਨਹੀਂ ਤੜ ਜਾ ਹੱਲ ਹੱਲ ਕੇ। ਫਿਰ ਆਪਾਂ ਨੇ ਨਵੀਆਂ ਸਾਰੀਆਂ ਖੋਲ ਦੀ, ਇਹਨਾਂ ਗੈਸ ਵੈਲਡਿੰਗ ਲਵਾ ਲਿਆਵਾਂਗੇ। ਜੋ 855 ਕੀ ਪਿਛਲੀ ਲਾਈਟ ਹੈ ਆਪਣੀ, ਇਹਦਾ ਕਲੰਪ ਨਵਾਂ ਪਵੇਗਾ। ਕੱਲ੍ਹ ਨੂੰ ਆਣਾ ਬਾਈ ਜੀਰੇ ਨੇ, ਲਾਈਟਾਂ ਕਰੇਗਾ ਸਾਰੀਆਂ। ਆਪਾਂ ਲਿਆਵਾਂ ਬਾਈ ਘਨੌਰ ਤੇ ਜਾ ਕੇ ਪੱਤੀਆਂ ਬਣਵਾ ਕੇ ਇਸਕੀਆਂ, ਛੇ ਪੱਤੀਆਂ ਬਣਵਾ ਕੇ ਲਿਆਵਾਂ ਆਪਾਂ ਤਿੰਨੇ ਟਰੈਕਟਰਾਂ ਦੀਆਂ। ਜਿਹੜੀ 800 ਇੰਜਨ ਨੂੰ ਲਾਈਟਾਂ ਲੱਗੀ ਵੀਆਂ, ਉਹ ਥੋੜ੍ਹੀ ਗਲਤ ਲੱਗੀ ਵੀਆਂ, ਉਹਨੂੰ ਥੋੜ੍ਹੀ ਪਿੱਛੇ ਕਰਾਂਗੇ ਆਪਾਂ। ਇਸ ਤਰ੍ਹਾਂ ਧੱਕਾ ਲਾਵਾਂ ਜਾਂ ਟੋਚਨ ਪਾਵਾਂ, ਫਿਰ ਦਿੱਕਤ ਦੇ ਹੈ ਬਾਈ। ਉਹ ਲਿਆਵਾਂ ਬਾਈ ਬਣਵਾ ਕੇ ਆਪਾਂ ਪੱਤੀਆਂ ਘਨੌਰ ਤੇ, ਛੇ ਪੱਤੀਆਂ ਲਿਆਵਾਂ ਬਣਵਾ ਕੇ। ਆਪਣਾ ਚੰਗੇ ਮਿਸਤਰੀ ਵਾ ਜਾਏਂਗੇ ਬਾਈ ਆਪਾਂ, ਕਾਲੇ ਵਾ ਹੋਰ ਨਹੀਂ ਬਣਾ ਸਕਦਾ, ਉਹ ਵਧੀਆ ਤਰੀਕੇ ਨਾਲ ਬਣਾ ਕੇ ਦੇਗਾ ਆਪਾਂ ਨੂੰ। ਲੱਗ ਗਈਆਂ ਔਲੀਆਂ ਬਣਨ ਬਾਈ ਇੱਧਰ। ਜੋ ਬਾਈ ਆਪਣੇ ਪਰਿਵਾਰ ਦਾ ਖੇਤ ਹੈ ਛੋਟਾ ਜਿਹਾ, ਆਪਣੇ 80-85 ਕਿੱਲੇ ਆ, ਪਰਿਵਾਰ ਵਾ ਬਾਈ ਉਹ ਡੈਡੀ ਇੱਕ।
ਅੱਜ ਵੀ ਐ ਹੀ ਆ।
ਪਹੁੰਚ ਗਏ ਬਾਈ ਘਨੌਰ ਆਪਾਂ, ਲਾਈਟ ਚੱਕ ਲਏ ਦੀ ਇੱਕ ਗੈਲ। ਗੈਸ ਵੈਲਡ ਵਾਲਿਆਂ ਕੀ ਦੁਕਾਨ ਬੰਦ ਤੀ ਬਾਈ, ਅਨੀ ਆਪਾਂ ਸਾਰੀ ਲਾਈਟਾਂ ਚੱਕ ਲਿਆਂਦੇ। ਪੱਤੀਆਂ ਬਣਵਾਵਾਂ ਬਾਈ, ਉਰੇ ਆਪਾਂ ਪੱਤੀਆਂ ਬਣਵਾਉਣ ਆਏ ਆ। ਪੱਤੀਆਂ ਬਣਵਾ ਲਈਆਂ ਲਾਈਟਾਂ ਗੀਆਂ। ਬਾਕੀ ਥੋੜ੍ਹਾ ਮੋਟਾ ਸਮਾਨ ਰਹਿ ਗਿਆ ਤਾਂ ਕੱਲ੍ਹ ਲਾਈਟਾਂ ਦਾ ਉਹ ਲੈ ਲਏ ਆ। ਸਵੇਰੀ ਮਿਸਤਰੀ ਆਵੇਗਾ, ਕਰੇਗਾ ਓਕੇ ਦੀ ਰਿਪੋਰਟ। ਰਾਜੇ ਵਾ ਆ ਗਏ ਬਾਈ, ਪਹਿਲਾਂ ਆਪਾਂ ਪੱਤੀ ਲਈ ਹੈ 2-2 ਕੀ, 4 ਫੁੱਟ। ਨਿੱਗਰ ਬਹੁਤ ਹੈ ਪੱਤੀ ਬਾਈ, ਮਿਸਤਰੀ ਕਹਿ ਰਿਹਾ ਨਿੱਗਰ ਲਿਆਓ ਪੱਤੀ, ਸਾਡਾ ਕੰਮ ਨਿੱਗਰ ਬਹੁਤ ਆ। ਇੰਨੀ ਨਿੱਗਰ ਪੱਤੀ ਪਤਾ ਨਹੀਂ ਕਿਆ ਕਰੇਗਾ, ਖਾਸਾ ਵਜ਼ਨ ਹੋ ਜਾਏਗਾ। 2 ਕਿਲੋ 800 ਗ੍ਰਾਮ, 900 ਗ੍ਰਾਮ ਹੋ ਗਿਆ ਬਾਈ ਪੱਤੀ ਮੈਂ ਵਜ਼ਨ। ਯੋ ਲਈ ਹੈ ਪੱਤੀ, ਇਹੋ ਜਿਹੀ ਪੱਤੀ ਲੱਗੇਗੀ ਲਾਈਟਾਂ ਨੂੰ। ਉਹ ਟਰੈਕਟਰ ਕੇ ਜਿਹੜੇ ਵੇਟ ਵਾਲੇ ਨਟ ਆ, ਉਹ ਮੋਟੇ ਆ, ਉਹਨਾਂ ਕਰਕੇ ਮਤਲਬ ਪੱਤੀ ਮੋਟੀ ਲੱਗੇਗੀ। ਚੱਲ ਗਿਆ ਬਾਈ ਕੰਮ, ਲੱਗ ਗਿਆ ਵਿਚਾਰਾ ਬਣਾਉਣ ਬਾਈ ਆਪਣੀ ਪੱਤੀਆਂ, ਟੋਪੀ ਮਾਸਟਰ। ਇੱਕ ਸਾਈਡ 19 ਗਲੀਆਂ ਪਾ ਰਿਹਾ, ਇੱਕ ਸਾਈਡ 24 ਗਲੀਆਂ ਪਾ ਰਿਹਾ। ਹੌਲੈਂਡ ਕੇ ਚੁੱਲ੍ਹੇ 'ਤੇ ਨਟ ਨਹੀਂ ਹੈਗੇ ਬਾਈ, ਉਸਕੇ ਨਟ ਆਪਾਂ ਨੇ ਲੈ ਲਏ ਓਰੀਜਨਲ, 45 ਰੁਪਏ ਦਾ ਇੱਕ ਨਟ ਦਿਆ, ਦੋ ਨਟ ਲੈ ਲਏ। ਸਪਰੇਆਂ ਲੈ ਲਈ ਆਪਾਂ ਨੇ ਟਰੈਕਟਰਾਂ ਵਾਸਤੇ, ਇੱਕ ਗ੍ਰੀਨ ਲੈ ਲਈ, ਇੱਕ ਬਲੈਕ ਲੈ ਲਈ, ਇੱਕ ਸਵਰਾਜ ਕੀ ਲੈ ਲਈ ਇੰਜਣ ਵਾਲੀ। ਸਵਰਾਜ ਕੀ ਹੁੱਕ ਪਰ ਮਾਰਨੀ ਹੈ। ਸੀਜ਼ਨ ਦਾ ਕੰਮ ਹੈ, ਦੱਬ ਬਹੁਤ ਹੈ, ਸਾਹ ਨਹੀਂ ਆ ਰਿਹਾ ਮਿਸਤਰੀਆਂ ਨੂੰ ਵੀ। ਵੇਲੇ ਚਾਚੇ ਉਹਨੇ ਵੀ ਆਏ ਵੇ ਕੰਮ ਕਰਾਉਣ। ਇੱਧਰ ਰਿੰਕੂ ਬਾਈ ਲੱਗ ਰਿਹਾ ਆਪਣਾ ਕੰਮ, ਪੂਰੇ ਜ਼ੋਰਾਂ ਪਰ ਹੈ ਬਾਈ। ਇੱਕ ਮਹੀਨਾ ਰਹਿ ਗਿਆ ਸੀਜ਼ਨ ਮਾ ਪੂਰਾ।
यो भाई अपना बर्म आया वा कंबाइन का। 855 टायर मोड़ के देख्या था, पूरा लाइट फंसा, पूरी पूरी जी पत्ती बनवाई है। देखो क्या बनेगा, नहीं कटाई घटा देंगे थोड़ी जी। हो रही हैं भाई सलाहां, क्या सलाहां हो रही हैं?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਵੀ ਸੰਝ की सलाह कर रहे हैं बाई ने।
ਸੰਝ ਦਾ ਕੰਮ ਤਾਂ ਬੰਦ ਕਰ ਦਿਆ।
ਬਾਈ ਮੈਂ ਇਹਨੂੰ ਕਹਿ ਰਿਹਾ ਵੀ ਪਟਿਆਲੇ ਨੂੰ ਚੱਲ, ਉਹ ਮੇਰੇ ਕੋਲ ਜਾ ਨਹੀਂ ਰਿਹਾ, ਯੋ ਜਾਣ ਨਹੀਂ ਦੇ ਰਿਹਾ।
ਬਾਈ ਮੈਂ ਨਹੀਂ ਕਹਿ ਰਿਹਾ ਕੋਈ ਲੈ ਜਾ। ਨਹੀਂ ਅਮਨ, ਉਹ ਨਹੀਂ ਚੱਕਰ ਹੈ।
ਇਹ ਕਹਾ ਵੀ ਮੈਂ ਅੱਜ ਕੰਬਾਈਨ ਚਲਾਣੀ ਓ ਚਲਾਣੀ ਹੈ।
ਕੰਬਾਈਨ ਨਹੀਂ ਚਲਾਣੀ, ਕੰਬਾਈਨ ਬਾਹਰ ਕੱਢਣੀ ਹੈ, ਫਿਰ ਟਾਈਲਾਂ ਆ ਰਹੀ ਹੈ।
ਔਰ ਰਿਸ਼ਤੇਦਾਰ ਪਹੁੰਚ ਗਿਆ ਬਾਈ ਆਪਣਾ, ਉਹ ਦੇਖ, ਬਹੁਤ ਘੈਂਟ ਬੰਦਾ।
ਉਹਨੇ ਲਗਾਇਆ ਤਾਂ ਸਾਰੀ ਰਾਤ ਨੂੰ।
ਚੱਲ।
ਨਾਲੇ ਰੌਣਕ ਲਾ ਕੇ ਰੱਖੇਗਾ ਹੁਣ।
ਸੋ ਪਟਿਆਲੇ ਆ ਗਏ ਤੇ ਬਾਈ ਆਪਾਂ, ਆਪਣਾ ਹੋ ਰਿਹਾ ਫੋਰਡ ਤਿਆਰ ਗੱਗੂ ਵਾਲਾ। ਟਾਇਰ ਪੈ ਗਏ ਮਾ, ਪ੍ਰੈਸ਼ਰ ਸਟੀਅਰਿੰਗ ਹੋ ਗਿਆ ਬਾਈ, ਉਹ ਪਲੇਟਫਾਰਮ ਲੱਗ ਗਿਆ, ਪੈਰਦਾਨ ਨਵੇਂ ਪੈ ਗਏ, ਕਲੱਚ ਬ੍ਰੇਕ ਵਾਲੇ ਪੈਡਲ ਨਵੇਂ ਪੈ ਗਏ, ਮਗਰਾਟ ਨਵੇਂ ਲੱਗ ਗਏ, ਯੂ ਨਵਾਂ ਲੱਗ ਗਿਆ ਬਾਈ। ਮੈਂ ਸਾਰਾ ਤੇਲ ਸਕਾਟ ਕੰਪਨੀ ਦਾ ਨਵਾਂ ਪੈ ਗਿਆ, ਸਟੀਅਰਿੰਗ ਨਵਾਂ ਹੋ ਗਿਆ ਬਾਈ, ਪਾਵਰ ਸਟੀਅਰਿੰਗ ਲੱਗ ਗਿਆ। ਬਾਕੀ ਦਿਨ ਮੈਂ ਇਸਕੀ ਫੁੱਲ ਵੀਡੀਓ ਕਰਾਂਗੇ ਜਿਸ ਦਿਨ ਤਿਆਰ ਹੋ ਗਿਆ ਬਾਈ ਉਹ ਟਰੈਕਟਰ। ਵੇਟ ਲੈਣ ਆਏ ਤੇ ਆਪਾਂ ਹਾਲੈਂਡ ਕੇ, ਬਾਜ਼ਾਰ ਬੰਦ ਹੈ, ਐਤਵਾਰ ਹੈ ਅੱਜ, ਪਤਾ ਨਹੀਂ ਆਪਾਂ ਨੂੰ। ਚਲਾਂ ਬਾਈ ਆਪਾਂ ਪਿੰਡ ਨੂੰ। ਜੋ ਲਾ ਰਹੇ ਆ ਗੱਗੂ ਨੇ। ਲਿਆਏ ਬਾਈ ਪੱਤੀਆਂ ਬਣਵਾ ਕੇ, ਕੁਆਲਿਟੀ ਚੈੱਕ ਕਰੋ ਪੱਤੀਆਂ ਦੀ। ਕੱਟ ਲਾ ਕੇ ਜੋੜ ਪਾਇਆ ਬਾਈ। ਠੀਕ ਹੈ। ਛੇ ਪੱਤੀਆਂ ਬਣਵਾ ਲਿਆਏ ਆਪਾਂ। ਨੇ ਸਪਰੇਆਂ ਲਿਆਏ ਬਾਈ, ਜੌਨ ਡੀਅਰ ਕੀ ਅਲੱਗ ਲਿਆਏ, 849 ਕੀ ਅਲੱਗ ਹੈ, ਹਾਲੈਂਡ ਕੀ ਅਲੱਗ ਹੈ। ਨੇ ਨਟ ਲਿਆਏ ਬਾਈ ਆਪਾਂ ਮੈਂ ਚੁੱਲ੍ਹੇ ਵਾਸਤੇ, ਗਲੀਆਂ ਪੈ ਕੇ ਕਸੇ ਜਾਏਂਗੇ। ਮੈਨੂੰ ਨੇ ਨਟ ਛੋਟੇ ਲਗਾ ਯਾਰ, ਮੈਨੂੰ ਲਗਾ ਬੜੇ ਪਵੇਂਗੇ ਸਮਾਂ, ਬਾਕੀ ਚੈੱਕ ਕਰੇ ਜਾਏਂਗੇ ਸਵੇਰੇ। ਠੀਕ ਹੈ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਮਿਲਦੇ ਆ ਕੱਲ੍ਹ ਵਾਲੇ ਬਲੌਗ ਨਾਲ। ਧੰਨਵਾਦ ਬਾਈ।